ਤੇਰਾਂ ਸਾਲ ਦੀ ਬੱਚੀ ਨੇ ਸੁਸਾਈਡ ਕਰ ਲਿਆ।
ਰਹੇ ਹਾਂ, ਉਹਦਾ ਇੱਕ ਬਹੁਤ ਵੱਡਾ ਕਾਰਨ ਆਪਾਂ ਫੋਨ ਵੀ ਕਹਿ ਸਕਦੇ ਹਾਂ। Parents ਨੂੰ ਮੀਟਿੰਗਸ 'ਚ ਜਾਣਾ ਚਾਹੀਦਾ ਹੈ ਸਕੂਲ ਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਾਡੇ ਨਾਲ ਆਦਰਸ਼ ਸਕੂਲ ਦੇ ਟੀਚਰ ਆਦਰਸ਼ ਜੀ ਮੌਜੂਦ ਨੇ। ਅਸੀਂ ਅੱਜ ਇਹਨਾਂ ਨਾਲ ਬੜੇ ਇੱਕ ਅਹਿਮ ਮੁੱਦੇ ਬਾਰੇ ਗੱਲਬਾਤ ਕਰਾਂਗੇ, ਜੋ ਕਿ ਬੱਚਿਆਂ ਵਿੱਚ ਪਨਪ ਰਹੀ ਅਸਹਿਣਸ਼ੀਲਤਾ ਹੈ।
ਹਾਂਜੀ ਹਾਂਜੀ।
ਤੇ ਆਦਰਸ਼ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਲੇਟੈਸਟ ਇੱਕ ਮੰਦਭਾਗੀ ਘਟਨਾ ਹੋਈ ਹੈ।
ਜੀ।
ਇੱਕ ਸਕੂਲ ਦੀ ਬੱਚੀ ਨੇ ਉਹਦੇ ਟੀਚਰ ਵੱਲੋਂ ਉਹਦੇ Parents ਦੇ ਸਾਹਮਣੇ ਉਹਨੂੰ ਡਾਂਟਣ ਤੇ ਉਹ ਬੱਚੀ ਨੇ, ਤੇਰਾਂ ਸਾਲ ਦੀ ਬੱਚੀ ਨੇ ਸੁਸਾਈਡ ਕਰ ਲਿਆ।
ਹਾਂਜੀ ਹਾਂਜੀ। ਜੀ ਜੀ। ਹਾਂਜੀ, ਇਹ ਅੱਜ ਕੱਲ੍ਹ ਬਹੁਤ ਇੱਦਾਂ ਦੀਆਂ ਘਟਨਾਵਾਂ ਬਹੁਤ ਦੇਖੀਆਂ ਜਾਂਦੀਆਂ। ਚਲੋ ਖੈਰ, ਇਹ ਸਾਹਮਣੇ ਆ ਗਈ, ਪਰ ਹੋਰ ਵੀ ਬਹੁਤ ਘਟਨਾਵਾਂ ਅੱਜ ਕੱਲ੍ਹ ਚੱਲ ਰਹੀਆਂ ਇੱਦਾਂ ਦੀਆਂ, ਜਿਹਦੇ ਵਿੱਚ ਬੱਚਾ ਆਪਣੇ ਆਪ ਨੂੰ ਹਰਾਸ ਫੀਲ ਕਰਦਾ ਹੈ ਜਾਂ ਆਪਣੇ ਆਪ ਨੂੰ ਨੂੰ ਇੱਦਾਂ ਫੀਲ ਹੁੰਦਾ ਹੈ ਕਿ ਮੈਨੂੰ ਡਾਂਟਿਆ ਹੈ ਜਾਂ ਮੇਰੀ ਕਿਤੇ ਛਵੀ ਤਾਂ ਨਹੀਂ ਖਰਾਬ ਹੋ ਗਈ ਦੂਸਰਿਆਂ ਸਾਹਮਣੇ। ਇਹ ਅੱਜ ਕੱਲ੍ਹ ਦੀਆਂ ਚੀਜ਼ਾਂ ਬਹੁਤ ਨੋਰਮਲ ਹੈ ਅਤੇ ਅੱਜ ਕੱਲ੍ਹ ਇਹ ਸੇਮ ਇਸ਼ੂ ਟੀਚਰ ਬਹੁਤ ਫੇਸ ਕਰ ਰਹੇ ਹੈ।
ਤੇ ਆਦਰਸ਼ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹਾਂ ਵੀ ਬ- ਬੱਚਿਆਂ ਦੇ ਮਾਂ ਬਾਪ ਉਹਨਾਂ ਨੂੰ ਬਹੁਤ ਮਿਹਨਤ ਕਰਕੇ ਔਰ ਬੜੇ ਜੁਗਾੜ ਲਗਾ ਕੇ ਉਹਨੂੰ ਬੱਚੇ ਨੂੰ ਅੱਛੇ ਤੋਂ ਅੱਛੇ ਸਕੂਲ 'ਚ ਪਾਉਣਾ ਚਾਹੁੰਦੇ ਆ।
ਜੀ ਜੀ। ਹਾਂਜੀ। ਹਾਂਜੀ ਹਾਂਜੀ।
ਉਹਦੇ ਵਾਸਤੇ ਉਹ ਚਾਹੇ ਜਿੰਨੀ ਮਰਜ਼ੀ ਉਹਨਾਂ ਨੂੰ ਐਡਮਿਸ਼ਨ ਫੀਸ ਦੇਣੀ ਪਏ, ਆਪਣਾ ਰਸੂਖ ਦਾ ਵੀ ਇਸਤੇਮਾਲ ਕਰਦੇ ਆ, ਆਪਣੀਆਂ ਸਿਫਾਰਸ਼ਾਂ ਵੀ ਲਗਾਉਂਦੇ ਹੈਗੇ ਆ।
ਹਾਂਜੀ ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਇਹ ਕੋਈ ਮਾਇਨਾ ਨਹੀਂ ਰੱਖਦਾ ਕਿ ਉਹ ਪ੍ਰਾਈਵੇਟ ਸਕੂਲ ਹੈ ਜਾਂ ਸਰਕਾਰੀ ਸਕੂਲ ਹੈ।
ਜੀ ਜੀ। ਜੀ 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 ਬਿਲਕੁਲ।
ਪਰ ਇਹ ਜਿਹੜੀ ਅਸਹਿਣਸ਼ੀਲਤਾ ਬੱਚਿਆਂ ਵਿੱਚ ਆ ਰਹੀ ਹੈਗੀ ਹੈ, ਤੇ ਇਹਦੇ ਵਿੱਚ ਕੀ ਤੁਸੀਂ ਮਾਂ-ਬਾਪ ਦੇ ਵੱਲੋਂ ਕੁਤਾਹੀ ਹੈ ਜਾਂ ਅ, ਸਕੂਲ ਦੇ ਟੀਚਰਾਂ ਵੱਲੋਂ ਉਹਦਾ ਧਿਆਨ ਨਾ ਦੇਣਾ, ਇਹ ਕੀ ਤੁਸੀਂ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਦੇਖੋ ਜੀ, ਸਭ ਤੋਂ ਪਹਿਲਾਂ ਇੱਕ Parents ਲਈ, ਇੱਕ ਮਾਂ ਬਾਪ ਲਈ ਉਹਨਾਂ ਦਾ ਸਭ ਤੋਂ ਵੱਡਾ ਜਿਹੜੀ ਪ੍ਰੋਪਰਟੀ ਜਾਂ ਖਜ਼ਾਨਾ ਹੈ, ਉਹਨਾਂ ਦੇ ਬੱਚੇ ਹੁੰਦੇ ਨੇ।
ਬਿਲਕੁਲ।
ਠੀਕ ਹੈ ਜੀ। ਚਾਹੇ ਉਹ ਤੁਸੀਂ ਕਹਿ ਲਓ ਜੋਬ ਕਰਨਗੇ ਜਾਂ ਉਹਨਾਂ ਨੂੰ ਅੱਛੇ ਤੋਂ ਅੱਛੇ ਸਕੂਲ ਵਿੱਚ ਐਡਮਿਸ਼ਨ ਕਰਵਾਉਣਗੇ, ਉਹਨਾਂ ਨੂੰ ਇੱਦਾਂ ਲੱਗਦਾ ਹੈ ਕਿ ਸਾਡੇ ਬੱਚੇ ਬਹੁਤ ਅੱਛੇ ਬਣਨੇ ਚਾਹੀਦੇ ਹੈ।
ਜੀ ਜੀ।
ਜਿਹਦੇ ਵਿੱਚ ਮੈਂ ਅੱਜ ਕੱਲ੍ਹ ਇਹ ਦੇਖਦਾ ਹਾਂ ਕਿ ਉਹ ਇੱਕ ਟੈਨਸ਼ਨ ਫਰੀ ਹੋ ਜਾਂਦੇ ਆ ਇੱਕ ਅੱਛੇ ਸਕੂਲ 'ਚ ਐਡਮਿਸ਼ਨ ਕਰਾ ਕੇ ਬੱਚੇ ਦੀ, ਕਿ ਅਸੀਂ ਇੱਕ ਅੱਛੇ ਸਕੂਲ ਆਪਣੇ ਬੱਚੇ ਨੂੰ ਪੜ੍ਹਾ ਰਹੇ ਹਾਂ। ਉਹ ਉੱਥੇ ਉਹਦੀ ਜਿਹੜੀ ਗਰੋਥ ਹੈ, ਉਹਦਾ ਧਿਆਨ ਰੱਖਣਾ, ਉਹ ਬਹੁਤ ਵਧੀਆ ਢੰਗ ਨਾਲ ਰੱਖਿਆ ਜਾਏਗਾ। ਜੋ ਕਿ ਇੱਕ ਬਹੁਤ ਵੱਡੀ ਇੱਕ ਤੁਸੀਂ ਮਿੱਥ ਕਹਿ ਲਓ ਜਾਂ ਫਿਰ ਕਹਿ ਲਓ ਕਿ ਉਹ ਇੱਦਾਂ ਸੋਚ ਕੇ ਬੈਠ ਜਾਂਦੇ ਹੈ, ਜਿਹਦੇ ਕਾਰਨ ਅੱਜ ਕੱਲ੍ਹ ਜੋ ਆਪਾਂ ਘਟਨਾਵਾਂ ਸੁਣ ਰਹੇ ਹਾਂ, ਉਹ ਇੱਕ ਬੜਾ ਅਹਿਮ ਮੁੱਦਾ ਬਣ ਰਹੀਆਂ ਨੇ। ਉਹ ਇੱਕ ਮੇਨ ਕਾਰਨ ਹੈ ਕਿ ਉਹ ਇੱਕ ਇਹ ਚੀਜ਼ ਸੋਚ ਲੈਂਦੇ ਕਿ ਹੁਣ ਸਾਡੇ ਲਈ ਸਾਡਾ ਜੋ ਬੱਚਾ ਹੈ, ਅਸੀਂ ਉਸ ਤੋਂ ਇੱਕ ਫਰੀ ਹੋ ਗਏ ਹਾਂ ਇੱਕ ਸਕੂਲ, ਅੱਛੇ ਸਕੂਲ 'ਚ ਉਹਨੂੰ ਐਡਮਿਸ਼ਨ ਕਰਵਾ ਕੇ।
ਤੇ ਤੁਸੀਂ ਆਦਰਸ਼ ਜੀ, ਬੱਚਿਆਂ ਦੇ ਮਾਂ-ਬਾਪ ਨੂੰ ਇਸ ਬਾਰੇ ਕੀ ਦੱਸਣਾ ਚਾਹੁੰਦੇ ਹੋ ਤਾਂ ਜੋ ਇਹ ਜਿਹੜਾ ਬੜਾ ਡਰਾਸਟਿਕ ਸਟੈਪ ਬੱਚੇ ਚੁੱਕ ਰਹੇ ਹੈਗੇ ਆ, ਤੇ ਉਹ ਬੱਚਿਆਂ ਦਾ ਕਿਵੇਂ ਉਹ ਧਿਆਨ ਰੱਖਣ, ਉਹਨਾਂ ਨੂੰ ਕਿਵੇਂ ਇੱਕ ਆਪਣੇ ਨਾਲ ਜੋੜ ਕੇ ਰੱਖਣ ਤਾਂ ਜੋ ਇਹੋ ਜਿਹੀਆਂ ਮੰਦਭਾਗੀ ਘਟਨਾ ਨਾ ਹੋਣ?
ਜੀ ਜੀ। ਹਾਂਜੀ ਹਾਂਜੀ। ਜੀ ਜੀ। ਹਾਂਜੀ, ਦੇਖੋ ਜੀ, technology ਦੇ ਵਾਧੇ ਨਾਲ ਇੱਕ ਹਰੇਕ Parents ਆਪਣੇ ਬੱਚੇ ਨੂੰ ਹਰੇਕ ਚੀਜ਼ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਦਾ। ਪਰ ਜਿਵੇਂ ਆਪਾਂ ਐਗਜ਼ਾਮਪਲ ਲੈ ਲਈਏ, ਅੱਜ ਕੱਲ੍ਹ ਤੁਸੀਂ ਛੋਟੇ ਛੋਟੇ ਬੱਚਿਆਂ ਦੇ ਹੱਥ 'ਚ ਇੱਕ ਮੋਬਾਇਲ ਫੋਨ ਦੇਖਿਆ ਹੋਏਗਾ, ਜੋ ਕਿ ਇੱਕ ਤਾਂ technology 'ਚ ਐਡਵਾਂਸਮੈਂਟ ਹੈ, ਪਰ ਹਰੇਕ ਚੀਜ਼ ਦੇ ਤੁਸੀਂ ਕਹਿ ਸਕਦੇ ਹੋ ਕਿ ਕੁਛ ਗੁਣ ਹੁੰਦੇ ਨੇ, ਕੁਛ ਅਵਗੁਣ ਹੁੰਦੇ ਨੇ।
ਜੀ ਜੀ
ਅਤੇ ਉਸੀ ਫੋਨ ਦਾ ਕਈ ਬੱਚੇ ਦੁਰਉਪਯੋਗ ਕਰਦੇ ਨੇ, ਉਹਦਾ ਮਿਸਯੂਜ ਕਰਦੇ ਨੇ, ਜਿਹਦੇ ਕਾਰਨ ਕਿ ਬੱਚੇ ਦੀ ਜੋ ਮੈਂਟਲ ਸਟੇਟ ਹੈ, ਜੋ ਸੋਚਦਾ ਹੈ, ਜਿਵੇਂ ਉਹ ਸੋਚਣ ਲੱਗ ਜਾਂਦਾ ਹੈ, ਉਹਦੇ 'ਚ ਬਹੁਤ ਫਰਕ ਪੈਂਦਾ ਹੈ।
ਜੀ।
ਦੂਸਰੀ ਚੀਜ਼ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜੇ ਕੋਈ Parents ਆਪਣੇ ਬੱਚੇ ਨੂੰ ਦੇਖ ਰਿਹਾ ਗਰੋਇੰਗ ਸਟੇਜ 'ਤੇ, ਉਹਦਾ ਉਹਦੇ ਨਾਲ ਕਨੈਕਸ਼ਨ, ਚਾਹੇ ਉਹ ਇਮੋਸ਼ਨਲੀ ਹੋਵੇ, ਚਾਹੇ ਇੱਕ ਕਮਿਊਨੀਕੇਸ਼ਨ ਹੋਵੇ, ਕਿ ਉਸ ਉਸ ਨੂੰ ਹਰ ਹਰ ਰੋਜ਼ ਘੱਟੋ ਘੱਟ ਚਾਹੇ ਸੌਣ ਤੋਂ ਪਹਿਲਾਂ ਪੰਦਰਾਂ ਮਿੰਟ ਹੀ ਹੋਣ ਜਾਂ ਪੂਰੇ ਦਿਨ ਵਿੱਚ ਇੱਕ ਤੋਂ ਦੋ ਘੰਟੇ ਆਪਣੇ ਬੱਚੇ ਨੂੰ ਜ਼ਰੂਰ ਦੇਣੇ ਚਾਹੀਦੇ ਹੈ, ਚਾਹੇ ਉਹ ਮਦਰ ਹੈ, ਚਾਹੇ ਉਹ ਫਾਦਰ ਹੈ, ਕਿਉਂਕਿ ਇੱਕ ਮਦਰ ਦਾ ਅਲੱਗ ਰੋਲ ਹੁੰਦਾ ਹੈ ਆਪਣੇ ਬੱਚੇ ਦੀ ਲਾਈਫ 'ਚ, ਇੱਕ ਫਾਦਰ ਦਾ ਅਲੱਗ ਰੋਲ ਹੁੰਦਾ ਹੈ।
ਜੀ ਹੂੰ ਜੀ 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 ਹੂੰ
ਇਸ ਕਰਕੇ ਅੱਜ ਕੱਲ੍ਹ ਜੋ ਆਪਾਂ ਘਟਨਾਵਾਂ ਦੇਖ ਰਹੇ ਹਾਂ, ਉਹਦਾ ਇੱਕ ਬਹੁਤ ਵੱਡਾ ਕਾਰਨ ਆਪਾਂ ਫੋਨ ਵੀ ਕਹਿ ਸਕਦੇ ਹਾਂ। ਜੋ ਇੱਕ ਬੱਚਾ ਉਹਦੇ ਵਿੱਚ ਦੇਖਦਾ ਹੈ, ਜੋ ਉੱਥੋਂ ਸਿੱਖਦਾ ਹੈ, ਉਵੇਂ ਉਹਦਾ ਨੇਚਰ ਬਣ ਜਾਂਦਾ ਹੈ। ਦੂਸਰਾ ਆਪਾਂ ਇਹ ਕਵਾਂਗੇ ਕਿ ਜਿਹੜੇ Parents ਅੱਜ ਕੱਲ੍ਹ, ਮਦਰ ਵੀ ਜੋਬ ਕਰ ਰਹੀ ਹੈ, ਫਾਦਰ ਵੀ ਜੋਬ ਕਰ ਰਿਹਾ, ਉਹ ਆਪਣੇ ਬੱਚੇ ਨੂੰ ਪ੍ਰੋਪਰ ਟਾਈਮ ਨਹੀਂ ਦੇ ਪਾਉਂਦੇ।
ਜੀ ਜੀ ਬਿਲਕੁਲ। ਹੂੰ ਜੀ ਜੀ
ਉਹ ਥੱਕ ਜਾਂਦੇ ਨੇ ਜਾਂ ਫਿਰ ਉਹ ਜਦੋਂ ਘਰ ਘਰ ਆਉਂਦੇ ਨੇ, ਉਹਨਾਂ ਨੂੰ ਹੁੰਦਾ ਕਿ ਚਲੋ ਆਪਾਂ ਰੈਸਟ ਕਰਦੇ, ਖਾਣਾ ਵਾਣਾ ਖਾ ਕੇ ਸੋ ਜਾਂਦੇ। ਬਟ ਇਹ ਚੀਜ਼ ਥੋੜ੍ਹੀ ਉਹਨਾਂ ਨੂੰ Parents ਨੂੰ ਦੇਖਣੀ ਚਾਹੀਦੀ ਹੈ ਕਿ ਚਾਹੇ ਜਿੰਨਾ ਵੀ ਟਾਈਮ ਹੋਵੇ, ਜਿੰਨਾ ਵੀ ਤੁਹਾਨੂੰ ਫਰੀ ਟਾਈਮ ਮਿਲਦਾ, ਆਪਣੇ ਤੁਸੀਂ ਬੱਚਿਆਂ ਨੂੰ ਦਿਓ, ਕਿਉਂਕਿ ਜਿਹੜੀ ਬੱਚਿਆਂ 'ਚ ਇਨਵੈਸਟਮੈਂਟ ਹੈ, ਉਹ ਸਭ ਤੋਂ ਵਧੀਆ ਇਨਵੈਸਟਮੈਂਟ ਹੈ।
ਬਿਲਕੁਲ ਜੀ, ਬਿਲਕੁਲ।
ਉਹ ਕੱਲ੍ਹ ਨੂੰ ਤੁਹਾਨੂੰ ਇੱਕ ਤੁਹਾਡੇ ਬੱਚੇ ਨੂੰ ਇੱਕ ਅੱਛਾ ਇਨਸਾਨ ਬਣਾਏਗੀ।
ਬਿਲਕੁਲ।
ਹਾਂਜੀ।
ਬੱਚਿਆਂ ਦਾ ਭਵਿੱਖ ਜਿਹੜਾ ਉਹ ਦੇਸ਼ ਦਾ ਭਵਿੱਖ ਹੈ।
ਹਾਂਜੀ ਜੀ, ਬਿਲਕੁਲ ਬਿਲਕੁਲ।
ਤੇ ਆਦਰਸ਼ ਜੀ, ਇੱਕ ਚੀਜ਼ ਜੋ ਮੇਰੇ ਜ਼ਿਹਨ 'ਚ ਆ ਰਹੀ ਹੈ ਵੀ ਬੱਚੇ ਦੇ ਮਾਂ-ਬਾਪ ਨੂੰ ਬੱਚੇ ਦੇ ਉਹਦੇ ਸੌਣ 'ਤੇ, ਉਹਦੇ ਖਾਣ ਪੀਣ 'ਤੇ, ਉਹਦੇ ਗੱਲਬਾਤ ਕਰਨ ਦੇ ਤਰੀਕੇ 'ਤੇ, ਔਰ ਉਹ ਕੀ ਪੜ੍ਹਾਈ ਕਰ ਰਿਹਾ, ਕੀ ਕਰ ਰਿਹਾ ਹੈਗਾ, ਜਿਵੇਂ ਤੁਸੀਂ ਅੱਜ ਦੀ technology ਮੋਬਾਈਲ ਹੈਗਾ, ਉਹ ਮੋਬਾਈਲ 'ਤੇ ਕੀ ਆਪਣਾ ਕਰ ਰਿਹਾ ਹੈਗਾ, ਉਹਦੇ ਉੱਤੇ ਬੜਾ ਧਿਆਨ ਦੇਣ ਦੀ ਲੋੜ ਹੈ।
ਜੀ ਜੀ ਜੀ। ਹਾਂਜੀ। ਹਾਂਜੀ। ਜੀ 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 ਜੀ। ਹਾਂਜੀ। ਜੀ ਜੀ। ਹਾਂਜੀ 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 ਬਿਲਕੁਲ। ਹਾਂਜੀ। ਬਿਲਕੁਲ ਜੀ, ਤੁਹਾਡੀ ਗੱਲ ਇਹ ਬਿਲਕੁਲ ਠੀਕ ਹੈ, ਤੁਸੀਂ ਠੀਕ ਕਹਿ ਰਹੇ ਹੋ। ਅਤੇ ਇਹ ਜ਼ਰੂਰੀ ਵੀ ਹੈ, ਕਿਉਂਕਿ ਅੱਜ ਕੱਲ੍ਹ ਜੋ technology, ਜੋ ਚੀਜ਼ਾਂ, ਜੋ ਸਾਡੀ ਸੁਸਾਇਟੀ ਵਿੱਚ ਚੀਜ਼ਾਂ ਚੱਲ ਰਹੀਆਂ ਹੈ, ਇੱਕ ਬੱਚਾ ਆਊਟ ਆਫ ਟਰੈਕ ਹੋ ਜਾਂਦਾ ਹੈ। ਬੜਾ ਕੋਮਨ ਹੁੰਦਾ ਹੈ ਕਿ ਬੱਚਾ ਆਊਟ ਆਫ ਟਰੈਕ ਹੋ ਸਕਦਾ ਹੈ।
ਜੀ ਜੀ
ਅਤੇ ਇਹਦੇ ਲਈ ਇੱਕ Parents ਨੂੰ ਆਪਣੇ ਬੱਚੇ 'ਤੇ ਧਿਆਨ ਦੇਣਾ, ਜਿਵੇਂ ਕਿ ਉਹ ਟਿਊਸ਼ਨ ਜਾਂਦਾ ਹੈ, ਉਹ ਕਿਵੇਂ ਜਾਂਦਾ ਹੈ, ਕਿ ਉਹਨਾਂ ਨੂੰ ਚੈੱਕ ਕਰਨਾ ਚਾਹੀਦਾ।
ਜੀ ਜੀ
ਇੱਕ ਡਰ ਹੁੰਦਾ ਹੈ ਨਾ ਜਿਹੜਾ, ਉਹ ਉਹ ਬਿਲਕੁਲ ਹੋਣਾ ਚਾਹੀਦਾ ਹੈ ਬੱਚੇ ਦੇ ਮਨ 'ਚ ਕਿ ਮੇਰੇ Parents ਮੈਨੂੰ ਦੇਖ ਰਹੇ ਹੈ, ਉਹਨਾਂ ਨੂੰ ਪਤਾ ਹੈ ਮੈਂ ਕੀ ਕਰ ਰਿਹਾ ਹਾਂ।
ਜੀ
ਫਿਰ ਦੂਸਰੀ ਗੱਲ, ਜੇ ਉਹਨਾਂ ਦੀ ਸਟੱਡੀ ਨੂੰ ਲੈ ਕੇ ਆਉਂਦੇ ਹਾਂ, Parents ਨੂੰ ਮੀਟਿੰਗਸ 'ਚ ਜਾਣਾ ਚਾਹੀਦਾ ਹੈ ਸਕੂਲ ਦੀਆਂ ਪ੍ਰੋਪਰ, ਚਾਹੇ ਉਹ ਮਦਰ ਹੈ ਚਾਹੇ ਉਹ ਫਾਦਰ ਹੈ, ਦੋਨਾਂ ਨੂੰ ਇਕੱਠੇ ਜਾਣਾ ਚਾਹੀਦਾ ਹੈ, ਸੋ that ਕਿ ਉਹ ਬੱਚੇ ਦੇ ਟੀਚਰ ਨਾਲ ਗੱਲਬਾਤ ਕਰਨ, ਕਿਉਂਕਿ ਇੱਕ ਟੀਚਰ, Parents ਤੋਂ ਬਾਅਦ ਇੱਕ ਟੀਚਰ ਹੁੰਦਾ ਹੈ ਜਿਹਦੇ ਨਾਲ ਬੱਚਾ ਆਪਣਾ ਸਭ ਤੋਂ ਜ਼ਿਆਦਾ ਟਾਈਮ ਸਪੈਂਡ ਕਰਦਾ ਹੈ।
ਬਿਲਕੁਲ ਬਿਲਕੁਲ
ਅਤੇ ਇਹ ਵੀ ਬਹੁਤ ਇੱਕ ਵੱਡੀ ਜ਼ਰੂਰੀ ਚੀਜ਼ ਹੈ ਕਿ ਉਹ ਟੀਚਰ ਨਾਲ ਮਿਲੇ, ਉਹਦਾ ਕਲਾਸ 'ਚ ਕੀ ਬਿਹੇਵੀਅਰ ਹੈ ਬੱਚੇ ਦਾ, ਉਹਦਾ ਸਟੱਡੀ ਕਿਵੇਂ ਦੀ ਚੱਲ ਰਹੀ ਹੈ, ਉਹਦੇ ਸਬਜੈਕਟ you, ਇਹ ਸਭ ਬਹੁਤ ਜ਼ਰੂਰੀ ਚੀਜ਼ਾਂ ਨੇ ਜੋ ਕਿ Parents ਨੂੰ ਕਰਨੀਆਂ ਚਾਹੀਦੀਆਂ ਹੈ।
ਬਿਲਕੁਲ ਬਿਲਕੁਲ ਜੀ
ਅਤੇ ਇਹ ਮੈਂ ਸਮਝਦਾ ਹਾਂ ਕਿ ਅੱਜ ਕੱਲ੍ਹ ਇਹ ਚੀਜ਼ਾਂ ਘੱਟ ਰਹੀਆਂ।
ਘੱਟ।
ਹਾਂਜੀ।
ਅਤੇ ਆਦਰਸ਼ ਜੀ, ਇੱਕ ਚੀਜ਼ ਹੋਰ ਮੇਰੇ ਜ਼ਿਹਨ 'ਚ ਆ ਰਹੀ ਸੀ ਵੀ ਬੱਚੇ ਅੱਜ ਕੱਲ੍ਹ ਜਿਹੜੇ ਹੈਗੇ ਆ, ਉਹ ਮਾਂ ਬਾਪ ਦੇ ਤੋਂ ਇਲਾਵਾ ਉਹ ਬਾਹਰ ਆਪਣੇ technology ਬਾਰੇ ਉਹਨਾਂ ਨੂੰ ਜ਼ਿਆਦਾ ਗਿਆਨ ਹੈ, ਔਰ ਬੱਚਿਆਂ ਨਾਲ ਤਾਲਮੇਲ ਕਿਉਂ ਨਹੀਂ ਰੱਖ ਰਹੇ ਹੋ ਅੱਜ ਕੱਲ੍ਹ?
ਜੀ। ਹਾਂਜੀ। ਹਾਂਜੀ। ਜੀ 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 ਜੀ। ਦੇਖੋ ਜੀ, ਇਹਦੇ ਵਿੱਚ ਵੀ ਮੈਂ ਇੱਕ ਇੱਕ ਹਮੇਸ਼ਾ ਇੱਕ Parents ਦੀ ਹੀ ਗੱਲ ਆ ਜਾਂਦੀ ਹੈ ਕਿ ਬੱਚੇ ਨੂੰ technology ਪ੍ਰੋਵਾਈਡ ਕਰਨਾ।
ਜੀ
ਫਿਰ ਉਹ ਜਦੋਂ ਬੱਚਾ ਉਹ technology ਨਾਲ ਜੁੜਦਾ ਹੈ ਅਤੇ ਉਹਦੇ ਵਿੱਚ ਦੇਖੋ, ਇੱਕ ਫੋਨ ਦੇ ਵਿੱਚ ਹਰੇਕ ਚੀਜ਼ ਤੁਹਾਨੂੰ ਮਿਲ ਜਾਂਦੀ ਹੈ, ਗਿਆਨ ਵੀ ਮਿਲ ਜਾਂਦਾ, ਐਂਟਰਟੇਨਮੈਂਟ ਵੀ ਮਿਲ ਜਾਂਦਾ ਹੈ, ਅਤੇ ਉਹ ਬੱਚੇ ਨੂੰ ਇੰਝ ਲੱਗਦਾ ਹੈ ਕਿ ਇਹ ਮੇਰਾ ਫੋਨ ਸਭ ਤੋਂ ਵਧੀਆ ਦੋਸਤ ਹੈ।
ਜੀ ਵਧੀਆ ਦੋਸਤ, ਬਿਲਕੁਲ।
ਤੁਸੀਂ ਦੇਖਿਆ ਹੋਣਾ ਹੈ ਕਿ ਪਹਿਲੇ ਟਾਈਮ ਵਿੱਚ ਬੱਚੇ ਕ੍ਰਿਕਟ ਖੇਡਦੇ ਸੀ, ਬੈਡਮਿੰਟਨ ਖੇਡਦੇ ਸੀ, ਘਰੋਂ ਬਾਹਰ ਜਾਂਦੇ ਸੀ, ਤਾਂ ਇੱਕ ਫਿਜ਼ੀਕਲ ਐਕਟੀਵਿਟੀ ਵੀ ਕਰਦੇ ਸੀ।
ਹੂੰ
ਪਰ ਹੁਣ ਤੁਸੀਂ ਬਿਲਕੁਲ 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 ਅਤੇ ਅੱਜ ਹਾਂਜੀ ਹਾਂਜੀ ਹਾਂਜੀ
ਆਊਟ ਆਊਟਡੋਰ ਗੇਮਸ ਹੁੰਦੀਆਂ ਸੀ ਔਰ ਉਹਦੇ ਨਾਲ ਇੱਕ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਸੀਗਾ, ਬੱਚੇ ਦੇ ਮੈਂਟਲੀ ਸਟੇਬਿਲਟੀ ਉਹਨੂੰ ਮਿਲਦੀ ਸੀ।
ਮਿਲਦੀ ਸੀ। ਬਟ ਅੱਜ ਦੇ ਟਾਈਮ ਵਿੱਚ ਦੇਖੋ, ਅੱਛਾ, ਗੇਮਸ ਤੋਂ ਬੱਚਾ ਕੀ ਸਿੱਖਦਾ ਹੈ? ਬੱਚਾ ਸਿੱਖਦਾ ਹੈ ਕਿ ਡੈਡੀਕੇਸ਼ਨ, ਬੱਚਾ ਸਿੱਖਦਾ ਹੈ ਕਿ ਇੱਕ ਡਿਸਿਪਲਿਨ।
ਜੀ ਜੀ
ਬੱਚੇ ਦੇ ਬੱਚੇ ਦੇ ਜੋ ਮਾਇੰਡ ਵਿੱਚ ਡਿਵੈਲਪਮੈਂਟ ਹੁੰਦੀ ਹੈ, ਉਹ ਗੇਮਸ ਗੇਮਸ ਬਹੁਤ ਵੱਡਾ ਰੋਲ ਅਦਾ ਕਰਦੀ।
ਬਹੁਤ ਵਧੀਆ
ਅਤੇ ਜਿਹੜਾ ਬੱਚਾ ਫੋਨ ਦੇਖ ਰਿਹਾ ਹੈ ਜ਼ਿਆਦਾ ਅੱਜ ਕੱਲ੍ਹ, ਉਹ ਬਾਹਰ ਨਹੀਂ ਜਾ ਰਿਹਾ, ਨੈਚੁਰਲੀ ਉਹ ਚੀਜ਼ ਫਿਰ ਘਟੇਗੀ, ਗ੍ਰੈਜੂਅਲੀ ਉਹ ਘਟੇਗੀ, ਅਤੇ ਉਹ ਘੱਟ ਵੀ ਰਹੀ।
ਇਕੱਠੇ, ਬਿਲਕੁਲ
ਆਪਾਂ ਦੇਖ ਰਹੇ ਹਾਂ ਸਾਡੇ ਬੱਚਿਆਂ ਦਾ ਜਿਹੜਾ ਸੁਭਾਅ ਹੈ ਉਹ ਚਿੜਚਿੜਾ ਹੋ ਰਿਹਾ ਹੈ, ਬੱਚੇ ਆਪਣੇ ਮਾਂ ਬਾਪ ਨੂੰ ਘੱਟ ਪਸੰਦ ਕਰਦੇ ਆ ਜਾਂ ਫਿਰ ਘੱਟ ਗੱਲ ਕਰ ਰਹੇ ਆ ਉਹਨਾਂ ਨਾਲ।
ਬਿਲਕੁਲ ਜੀ ਜੀ ਬਿਲਕੁਲ ਬਿਲਕੁਲ ਹੂੰ
ਇਹ ਚੀਜ਼ਾਂ ਬੜੀਆਂ ਕੋਮਨ ਆਪਾਂ ਦੇਖਦੇ ਹਾਂ ਬੱਚਿਆਂ 'ਚ। ਬੱਚਾ ਇੱਕ ਆਪਣੇ ਮਾਂ ਬਾਪ ਨੂੰ ਠੀਕ ਢੰਗ ਨਾਲ ਬੋਲਦਾ ਨਹੀਂ ਹੈ ਜਾਂ ਉਹ ਉਹ ਉਸ ਲੈਵਲ ਦੀ ਰਿਸਪੈਕਟ ਨਹੀਂ ਦੇ ਰਿਹਾ ਆਪਣੇ ਮਾਂ ਬਾਪ ਨੂੰ।
ਬੋਲਦਾ ਬਿਲਕੁਲ ਹੂੰ
ਇਹ ਬਹੁਤ ਚੀਜ਼ਾਂ ਕੋਮਨ ਨੇ ਅਤੇ ਇਹਦਾ ਕਾਰਨ ਕਿਤੇ ਨਾ ਕਿਤੇ ਫੋਨ ਹੈ। ਆਪਾਂ ਜੇਕਰ ਬੱਚਿਆਂ ਦੀ ਗੱਲ ਕਰੀਏ, ਇੱਕ ਬੱਚੇ ਦਾ ਮੈਂਟਲ ਸਟੇਟ, ਉਹਦੀ ਡਿਵੈਲਪਮੈਂਟ, ਦੇਖੋ ਇਹਦੇ ਵਿੱਚ ਸਾਰਾ ਕਸੂਰ ਬੱਚਿਆਂ ਦਾ ਨਹੀਂ ਹੈ, ਇਹਦੇ ਵਿੱਚ ਕਸੂਰ ਆਪਾਂ ਕਹਿ ਲਈਏ ਕਿ ਸਮੇਂ ਦਾ ਹੈ ਕਿ ਸਮਾਂ ਐਡਵਾਂਸ ਹੋ ਰਿਹਾ ਹੈ, ਹਰੇਕ ਚੀਜ਼ ਹੈ।
ਜੀ
ਅਤੇ ਬੱਚਿਆਂ ਦਾ ਇੱਕ ਮੈਂਟਲ ਸਟੇਟ, ਕਈ ਵਾਰੀ ਇੱਕ ਬੱਚੇ ਨੂੰ ਹੁੰਦਾ ਹੈ ਕਿ ਆਪਣੀ ਉਹ ਜਿਹੜੀ ਮਨ ਦੀ ਗੱਲ ਹੈ ਉਹ ਸ਼ੇਅਰ ਕਰੇ, ਅਤੇ ਜਦੋਂ ਇੱਕ Parents ਬਿਜ਼ੀ ਨੇ, ਉਹ ਬੱਚੇ ਨੂੰ ਟਾਈਮ ਨਹੀਂ ਦੇ ਪਾ ਰਹੇ, ਤਾਂ ਉਹ ਚੀਜ਼ਾਂ ਫਿਰ ਉਹ ਉਹਨਾਂ ਖੁੱਲ੍ਹ ਕੇ ਆਪਣੇ Parents ਨਾਲ ਗੱਲ ਨਹੀਂ ਕਰ ਪਾ ਰਿਹਾ।
ਫਿਰ ਹੂੰ
ਫਿਰ ਉਹ ਕਈ ਕੁਝ ਚੀਜ਼ਾਂ ਹੁੰਦੀਆਂ ਜਿਹੜਾ ਬੱਚਾ ਆਪਣੇ ਟੀਚਰ ਨਾਲ ਨਹੀਂ ਕਰ ਸਕਦਾ, ਠੀਕ ਹੈ, ਅਤੇ ਉਹ Parents ਨਾਲ ਹੀ ਕਰ ਸਕਦਾ।
ਗਲਤ, ਬਿਲਕੁਲ।
ਹਾਂਜੀ।
ਅਤੇ ਆਦਰਸ਼ ਜੀ, ਮੈਂ ਇੱਕ ਹੋਰ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹੈਗਾ ਕਿ ਮਾਂ-ਬਾਪ ਬੱਚਿਆਂ ਤੋਂ ਦੂਰ ਹੋ ਰਹੇ ਆ ਜਾਂ ਬੱਚੇ ਮਾਂ-ਬਾਪ ਤੋਂ ਦੂਰ ਹੋ ਰਹੇ ਆ, ਉਹ ਇਹਨਾਂ ਨੂੰ ਆਪਸ ਦੇ ਵਿੱਚ ਤਾਲਮੇਲ
ਜੀ ਜੀ। ਜੀ ਜੀ।
ਇਹਨਾਂ ਕਰ ਨਾ ਕਰਕੇ ਹੀ ਆਏਗਾ ਵੀ ਜੇ ਉਹਨਾਂ ਨੂੰ ਆਪਾਂ ਉਹਨਾਂ ਨੂੰ technology ਤੋਂ ਤਾਂ ਦੂਰ ਨਹੀਂ ਕਰ ਸਕਦੇ, ਕਿਉਂਕਿ ਉਹਦੀਆਂ ਬਹੁਤ ਜ਼ਿਆਦਾ ਫਾਇਦੇ ਵੀ ਹੈਗੇ ਆ।
ਜੀ ਜੀ। ਨਹੀਂ ਕਰ ਸਕਦੇ, ਬਿਲਕੁਲ। ਹਾਂਜੀ ਹਾਂਜੀ।
ਅੱਜ ਤੋਂ ਉਸ, ਉਸ ਤੋਂ ਬਗੈਰ ਬੱਚਾ ਜ਼ੀਰੋ ਹੈ।
ਜੀ ਜੀ ਜੀ।
ਪਰ ਮਾਂ-ਬਾਪ ਦੇ ਤੌਰ 'ਤੇ ਬੱਚੇ ਪ੍ਰਤੀ ਉਹਨਾਂ ਦੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਵੱਧ ਰਹੀ ਹੈ ਔਰ ਵਧਣੀ ਚਾਹੀਦੀ ਹੈ।
ਹਾਂਜੀ। ਹਾਂਜੀ ਹਾਂਜੀ। ਵੱਧ ਰਹੀ ਹੈ, ਜੀ ਜੀ ਬਿਲਕੁਲ। ਜੀ ਜੀ ਜੀ, ਵਧਣੀ ਚਾਹੀਦੀ।
ਤਾਂ ਹੀ ਮੇਰਾ ਖਿਆਲ ਹੈ, ਮੈਨੂੰ ਲੱਗਦਾ ਹੈਗਾ ਵੀ ਬੱਚੇ ਉਹ ਚੀਜ਼ਾਂ ਨਹੀਂ ਲੈ ਰਹੇ ਜੋ ਉਹਨਾਂ ਦੇ ਮਾਂ-ਬਾਪ ਦੇ ਮਾਂ-ਬਾਪ ਨੇ ਦਿੱਤੀਆਂ ਸੀ, ਉਹ ਸੰਸਕਾਰ।
ਜੀ। ਜੀ ਜੀ ਬਿਲਕੁਲ। ਹਾਂਜੀ।
ਅਤੇ ਮੈਂ ਹੁਣੇ ਜੀ ਜੀ ਆਪਣਾ ਮੈਂ ਪੜ੍ਹ ਰਿਹਾ ਸੀਗਾ ਅਤੇ ਬੱਚੇ ਦੇ ਜਿਹੜੇ ਸੰਸਕਾਰ ਹੈ ਉਹ ਮਾਂ ਦੀ ਕੁੱਖ ਦੇ ਵਿੱਚੋਂ ਹੀ ਆ ਜਾਂਦੇ ਆ।
ਜੀ ਬਿਲਕੁਲ। ਹਾਂਜੀ। ਆ ਜਾਂਦੇ ਨੇ, ਬਿਲਕੁਲ। ਇਹ ਫੈਕਟ ਹੈ, ਇਹ ਫੈਕਟ ਹੈ ਕਿ ਉਹਦੇ ਆਪਣੀ ਮਾਂ ਤੋਂ ਇੱਕ ਆਪਾਂ ਕਹਿੰਦੇ ਹਾਂ ਨਾ ਮਾਂ ਬੋਲੀ, ਉਹ ਮਾਂ ਬੋਲੀ ਮਾਂ ਹੀ ਸਿਖਾਉਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਬਿਲਕੁਲ ਉਹਦੇ 'ਤੇ ਵੀ ਐਗਰੀ ਕਰਦਾ ਹੈ। ਪਰ ਇਹਦੇ ਵਿੱਚ ਆਪਾਂ ਕੁਝ Parents ਨੂੰ ਸੁਜੈਸ਼ਨ ਦੇਣਾ ਚਾਹਾਂਗਾ ਕਿ ਇੱਕ ਬੱਚਿਆਂ ਨੂੰ ਇੱਕ ਜਿੱਦਾਂ ਆਪਾਂ ਟਾਈਮ ਟੇਬਲ ਨਹੀਂ ਬਣਾ ਦਿੰਦੇ ਬੱਚਿਆਂ ਦਾ, ਇੱਕ ਸਲੋਟ ਬਣਾ ਦਿੰਦੇ ਕਿ ਹਾਂ ਇਸ ਇੱਥੋਂ ਤੋਂ ਲੈ ਕੇ ਇੱਥੋਂ ਤੱਕ ਤੂੰ ਪੜ੍ਹੇਗਾ, ਇੱਥੋਂ ਖੇਲ, ਇੱਕ ਟਾਈਮ ਟੇਬਲ ਬਣਾ ਲਿਆ ਜਾਵੇ Parents ਦਾ ਵੀ, ਸੋ that ਕਿ ਜਿੱਦਾਂ ਤੁਸੀਂ ਕਹਿ ਲਓ ਕਿ ਘਰ ਆਏ ਜੀ, ਹਾਂਜੀ, ਆਪਾਂ ਫਾਦਰ ਇੱਕ ਡਿਊਟੀ ਤੋਂ ਆਏ, ਆਪਾਂ ਹੁਣ ਡਿਨਰ ਕਰੀਏ ਤਾਂ ਡਿਨਰ ਵਿੱਚ ਇੱਕ ਚੀਜ਼ ਰੱਖਦੇ ਕਿ ਫੋਨ ਕੋਈ ਨਹੀਂ ਯੂਜ਼ ਕਰੇਗਾ ਜਾਂ ਟੀ ਵੀ ਦੀ ਵਰਤੋਂ ਨਹੀਂ ਹੋਏਗੀ, ਆਪਾਂ ਆਪਸ ਵਿੱਚ ਗੱਲ ਕਰਾਂਗੇ।
ਜੀ ਜੀ। ਜੀ ਜੀ। ਹੂੰ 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 ਹੂੰ। ਜੀ ਜੀ। ਹੂੰ, ਆਪਸ ਵਿੱਚ ਗੱਲ, ਬਿਲਕੁਲ
ਇੱਕ ਫਾਦਰ ਆਪਣੇ ਬੱਚੇ ਨੂੰ ਸਿਖਾਏਗਾ ਜਾਂ ਇੱਕ ਮਦਰ ਆਪਣੇ ਬੱਚੇ ਨੂੰ, ਆਪਣੀ ਬੇਟੀ ਨੂੰ ਸਿਖਾਏਗੀ ਜਾਂ ਹੈ ਨਾ, ਇਹ ਜਿਹੜੀਆਂ ਕਨਵਰਸੇਸ਼ਨ ਹੈ, ਇੱਥੋਂ ਬੱਚਾ ਬਹੁਤ ਕੁਛ ਸਿੱਖਦਾ ਹੈ।
ਬਿਲਕੁਲ।
ਤੁਸੀਂ ਦੇਖੋ ਕਿ ਆਪਾਂ ਦੇਖਦੇ ਹਾਂ ਕਿ ਕੋਈ ਜਦੋਂ ਰਿਲੇਟਿਵ ਸਾਡੇ ਘਰ ਆਉਂਦਾ ਹੈ, ਸਾਡੇ Culture, ਸਾਡੇ ਸੱਭਿਆਚਾਰ ਵਿੱਚ ਆਪਾਂ ਕਹਿੰਦੇ ਹਾਂ ਕਿ ਬੇਟੇ ਇਹਨਾਂ ਦੇ ਪਾਉ ਛੂਹੋ ਜਾਂ ਇਹਨਾਂ ਨੂੰ ਨਮਸਤੇ ਬੋਲੋ।
ਹਾਂ। ਹੂੰ।
ਉੱਥੋਂ ਜੇ ਬੱਚਾ ਬਹੁਤ ਛੋਟਾ ਹੈ ਨਾ, ਉਹਨੂੰ ਦੇਖੋ ਆਪ ਹੀ ਪਤਾ ਲੱਗ ਜਾਂਦਾ ਹੈ। ਆਪਾਂ ਕੁਝ ਟਾਈਮ ਤੱਕ ਉਹਨੂੰ ਬੋਲਾਂਗੇ ਕਿ ਪਾਉ ਛੂਹੋ, ਉਹ ਇੱਕ ਟਾਈਮ ਆਏਗਾ ਜਿੱਥੇ ਬੱਚਾ ਖੁਦ ਹੀ ਜਾ ਕੇ ਪਾਉ ਛੂੰਹਦਾ ਹੈ ਜਾਂ ਨਮਸਤੇ ਬੋਲਦਾ।
ਬਿਲਕੁਲ ਬਿਲਕੁਲ ਬਿਲਕੁਲ। ਪਹੁੰਚ ਹੋਏਗਾ, ਬਿਲਕੁਲ ਬਿਲਕੁਲ।
ਇੱਦਾਂ ਹੀ ਬੱਚਾ ਸਿੱਖਦਾ ਹੈ, ਜਿੱਦਾਂ ਜਿੱਦਾਂ ਉਹਦੀ ਏਜ ਵੱਧਦੀ ਹੈ, ਉਹ ਸਿੱਖਦਾ ਜਾਂਦਾ ਹੈ, ਸਿੱਖਦਾ ਜਾਂਦਾ ਹੈ।
ਹੂੰ।
ਅਤੇ ਸਕੂਲ ਦਾ ਵੀ ਇਹਦੇ ਵਿੱਚ ਬੜਾ ਵੱਡਾ, ਜਿਵੇਂ ਕਿ ਮੈਂ ਚਾਹੁੰਦਾ ਹਾਂ ਕਿ ਅੱਜ ਕੱਲ੍ਹ ਸਕੂਲ ਦੇ ਵਿੱਚ ਇੱਕ ਐਥਿਕ ਸਿਲੇਬਸ ਵਿੱਚ ਐਡ ਔਨ ਕਰਨਾ ਚਾਹੀਦਾ ਐਥੀਕਲ Education, ਜਿਹਦੇ ਵਿੱਚ ਬੱਚੇ ਨੂੰ ਪਤਾ ਹੋਵੇ ਕਿ ਇਹ ਇਹ ਵੱਡਾ ਆ ਮੇਰੇ ਤੋਂ, ਮੈਂ ਇਹਦੇ ਨਾਲ ਕਿਵੇਂ ਗੱਲ ਕਰਨੀ ਹੈ ਜਾਂ ਇਹਨੂੰ ਕਿਵੇਂ ਰਿਸਪੈਕਟ ਦੇਣੀ ਹੈ।
ਬਿਲਕੁਲ ਬਿਲਕੁਲ, ਹੋਣਾ ਚਾਹੀਦਾ, ਬਿਲਕੁਲ। ਹੂੰ ਹੂੰ।
ਉਹਦੇ ਵਿੱਚ ਉਹਦਾ ਕੀ ਫਾਇਦਾ ਹੈ ਤੁਹਾਨੂੰ।
ਬੱਚੇ ਨੂੰ ਮੋਰਲ ਵੈਲਿਊਜ਼ ਬਾਰੇ ਦੱਸਣਾ ਚਾਹੀਦਾ, ਵੱਡਿਆਂ ਦੀ ਰਿਸਪੈਕਟ ਕਿਵੇਂ ਕਰਨੀ ਹੈਗੀ ਆ ਅਤੇ ਛੋਟਿਆਂ ਨਾਲ ਕਿਵੇਂ ਪਿਆਰ ਕਰਨਾ ਹੈਗਾ ਅਤੇ ਆਪਣੇ ਆਪ ਨੂੰ ਕਿਵੇਂ ਤੁਸੀਂ ਅੱਗੇ ਲੈ ਕੇ ਜਾਣਾ ਹੈਗਾ।
ਮੋਰਲ ਵੈਲਿਊਜ਼, ਬਿਲਕੁਲ ਬਿਲਕੁਲ ਜ਼ਰੂਰੀ ਹੈ। ਹਾਂਜੀ ਹਾਂਜੀ ਬਿਲਕੁਲ। ਬਿਲਕੁਲ ਬਿਲਕੁਲ ਜੀ, ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਅਤੇ ਇਹਦੇ ਬਾਰੇ ਤੁਸੀਂ ਬਹੁਤ ਅੱਛੀ ਤਰ੍ਹਾਂ ਚਾਨਣਾ ਪਾਇਆ ਹੈਗਾ।
ਹਾਂਜੀ ਹਾਂਜੀ ਜ਼ਰੂਰ।
ਅਤੇ ਆਦਰਸ਼ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ।
ਹਾਂਜੀ ਹਾਂਜੀ।
ਅਤੇ ਤੁਸੀਂ ਇਹ ਜਿਹੜਾ ਤੁਸੀਂ ਜੋ ਵੀ ਦੱਸਿਆ ਹੈਗਾ, ਅਤੇ ਮੈਨੂੰ ਉਮੀਦ ਹੈ ਵੀ ਇਹ ਸਾਡੇ ਕਿਤੇ ਨਾ ਕਿਤੇ ਸਮਾਜ ਨੂੰ ਕੰਮ ਆਏਗਾ।
ਜੀ ਜੀ ਜੀ। ਫਿਰ ਕੰਮ, ਹਾਂਜੀ, ਕੰਮ ਆਏਗਾ। ਦੇਖੋ ਜੀ, ਮੈਂ ਤਾਂ ਇਹੀ ਚਾਹੁੰਦਾ ਹਾਂ ਕਿ ਮੇਰੇ ਮਨ ਵਿੱਚ ਇਹ ਖਿਆਲ ਉੱਠਦਾ ਰਹਿੰਦਾ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਉਹ ਕਿਸ ਪਾਸੇ ਜਾ ਰਹੀ ਹੈ, ਜਾਂ ਮੈਂ ਦੇਖਦਾ ਹਾਂ ਟੀਚ ਟੀ ਵੀ 'ਤੇ ਦੇਖਦਾ ਆ, ਮੂਵੀਜ਼ 'ਤੇ ਦੇਖਦਾ, ਸਿਨੇਮਾ 'ਤੇ ਦੇਖਦਾ ਆ ਕਿ ਬਹੁਤ ਜ਼ਿਆਦਾ ਚੇਂਜਿਸ ਆ ਚੁੱਕੀਆਂ ਆ। ਮੈਂ ਦੇਖਦਾ ਇੱਕ ਟੀਚਰ ਦੀ ਬਿਹੇਵੀਅਰ ਬੱਚੇ ਨਾਲ ਜਾਂ ਇੱਕ ਬੱਚੇ ਦਾ ਟੀਚਰ ਨਾਲ ਬਿਹੇਵੀਅਰ, ਇਹਦੇ ਵਿੱਚ ਵੀ ਬਹੁਤ ਚੇਂਜ ਆ ਚੁੱਕਾ ਹੈ। ਅਤੇ ਮੈਂ ਚਾਹੁੰਦਾ ਹਾਂ ਕਿ ਇਹ ਚੀਜ਼ ਇੱਦਾਂ ਨਹੀਂ ਹੋਣੀ ਚਾਹੀਦੀ, ਇੱਕ ਨੈਗੇਟਿਵ ਵੇ 'ਚ ਨਹੀਂ ਹੋਣੀ ਚਾਹੀਦੀ, ਇੱਕ ਪੋਜ਼ੀਟਿਵ ਵੇ 'ਚ ਹੋਣੀ ਚਾਹੀਦੀ ਹੈ ਕਿ ਬੱਚੇ ਨੂੰ ਇੱਕ ਟੀਚਰ ਨਾਲ ਕਿਵੇਂ ਬਿ ਬਿਹੇਵ ਕਰਨਾ ਹੈ, ਉਹ ਚੀਜ਼ ਹਮੇਸ਼ਾ ਉਹਨੂੰ ਉਹਨੂੰ ਪਤਾ ਹੋਵੇ ਕਿ ਕਿਵੇਂ ਇੱਕ ਇੱਕ ਬਾਰਡਰ ਹੁੰਦਾ ਹੈ ਕਿ ਬੱਚੇ ਅਤੇ ਟੀਚਰ ਵਿੱਚ ਉਹ ਕਿਵੇਂ ਰਹੇ।
ਜੀ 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 ਠੀਕ ਹੈ।
ਇਹ ਸੇਮ ਵਿਦ Parents ਹੈ ਕਿ ਉਹ Parents ਨਾਲ ਕਿਵੇਂ ਬਿਹੇਵ ਕਰੇ। ਅਤੇ ਮੈਂ ਇਹੀ ਚਾਹੁੰਦਾ ਹਾਂ ਕਿ ਜੇ ਕਿਸੇ Parents ਦੇ ਮਨ ਵਿੱਚ ਕੋਈ ਸਵਾਲ ਆਉਂਦਾ ਹੈ, ਉਹ ਸਾਨੂੰ ਜ਼ਰੂਰ ਕਮੈਂਟ ਜ਼ਰੀਏ ਪੁੱਛ ਸਕਦਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ ਅਗਲੀ ਵੀਡੀਓ ਸਾਡੀ ਐਜੂਕੇਸ਼ਨਲ ਜਾਂ ਬੱਚੇ ਦੇ ਲਈ ਜਾਂ ਫਿਰ Parents ਲਈ ਹੋਏਗੀ, ਉਹਦੇ ਵਿੱਚ ਆਪਾਂ ਉਹਦੇ ਆਨਸਰ ਦਈਏ। ਅਤੇ ਮੈਂ thank you ਕਰਨਾ ਚਾਹੁੰਦਾ ਤੁਹਾਡਾ ਜੋ ਤੁਸੀਂ <laughs> ਤੁਸੀਂ ਜੋ ਮੈਨੂੰ ਆਪਣਾ ਟਾਈਮ ਦਿੱਤਾ।
Thank you, thank you ਜੀ, thank you Adarsh ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਹਾਂਜੀ, ਠੀਕ ਹੈ ਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
Thank you sir.